ਕਾਨੂੰਨ ਬਣਾਇਆ ਜਾਵੇਗਾ, ਪਰ 3.5 ਸਾਲ ਬੀਤ ਚੁੱਕੇ ਨੇ ਤੇ ਹਲੇ ਤੱਕ ਕਾਨੂੰਨ ਦੀ ਮੰਗ ਹੈ ਜਿਹੜੇ ਭਾਈ ਗੁਰਜੀਤ ਸਿੰਘ ਹੋਰੀ ਵੀ ਕਰ ਰਹੇ ਨੇ ਤੇ ਤੁਸੀਂ ਖੁਦ ਵੀ ਪਹੁੰਚੇ ਹੋ ਮੋਰਚੇ।
ਪੰਜਾਬ 'ਚ ਪਿਛਲੇ 10 ਸਾਲਾਂ 'ਚ ਇੱਕ ਨਵਾਂ ਟ੍ਰੈਂਡ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਚਲਾਉਣਾ ਸ਼ੁਰੂ ਕੀਤਾ ਕਿ ਲੋਕਾਂ ਦੇ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਹਦੇ ਮੁਤਾਲਿਕ ਇੱਕ ਢੁਕਵਾਂ ਕਾਨੂੰਨ ਜਿਹੜਾ ਹੈ ਪੰਜਾਬ ਦੇ ਲੋਕ ਚਾਹੁੰਦੇ ਨੇ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੰਜਾਬ 'ਚ ਵੱਡੇ ਭਰਾ ਸਮਝਣ ਵਾਲੇ ਸਿੱਖ ਪੰਥ ਦੇ ਲੋਕਾਂ ਨੇ ਇਹ ਉਪਰਾਲਾ ਵੀ ਆਪ ਹੀ ਸ਼ੁਰੂ ਕੀਤਾ ਹੈ ਕਿ ਉਹਨਾਂ ਨੇ ਮੰਗ ਕੀਤੀ ਕਿ ਪੰਜਾਬ 'ਚ ਇੱਕ ਢੁਕਵਾਂ ਕਾਨੂੰਨ ਜਿਹੜਾ ਉਹ ਬੇਅਦਬੀਆਂ ਦੇ ਖਿਲਾਫ ਹੋਣਾ ਚਾਹੀਦਾ। ਕਿ ਮੰਗ ਬਿਲਕੁਲ ਜਾਇਜ਼ ਹੈ ਕਿ ਇਸ ਕਾਨੂੰਨ ਦਾ ਮੁਸਵਦਾ ਤਿਆਰ ਹੋ ਕੇ ਮੁੱਖ ਮੰਤਰੀ ਸਾਹਿਬ ਕੋਲ ਪਹੁੰਚ ਚੁੱਕਾ ਹੈ। ਆਪਣੀ ਵਿਧਾਨ ਸਭਾ 'ਚ ਤਾਂ ਇਸ ਕਾਨੂੰਨ ਨੂੰ ਬਣਾਉਣਾ ਚਾਹੀਦਾ ਔਰ ਪਾਰਲੀਮੈਂਟ ਨੂੰ ਵੀ ਇੱਕ ਅਧਿਵੇਸ਼ਨ ਦੇ ਜ਼ਰੀਏ ਇਹ ਮੰਗ ਕਰਨੀ ਚਾਹੀਦੀ ਹੈ ਕਿ ਪੰਜਾਬ ਸਮੇਤ ਪੂਰੇ ਭਾਰਤ ਦੇ ਵਿੱਚ ਬੇਅਦਬੀਆਂ ਦੇ ਖਿਲਾਫ ਇੱਕ ਕੜਾ ਜਿਹੜਾ ਮਜ਼ਬੂਤ ਕਾਨੂੰਨ ਬਣਾਉਣਾ ਚਾਹੀਦਾ।
ਉਹ ਭਾਵੇਂ ਪਵਿੱਤਰ ਕੁਰਾਨ ਜੀ ਦੀ ਬੇਅਦਬੀ ਹੋਵੇ ਜਾਂ ਫਿਰ ਚਰਚਾਂ ਦੀ ਬੇਅਦਬੀ ਹੋਵੇ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ।
ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਜਿਹੜੀਆਂ ਤਾਕਤਾਂ ਇਨਸਾਨਾਂ ਨੂੰ ਪਰੇਸ਼ਾਨ ਕਰਨਾ ਚਾਹੁੰਦੀਆਂ, ਪੰਜਾਬ ਕਿਉਂਕਿ ਮੁੱਢ ਤੋਂ ਤੁਸੀਂ ਅਗਰ ਪੰਜਾਬ ਦਾ ਇਤਿਹਾਸ ਚੱਕੋਗੇ ਤੇ ਪੰਜਾਬ ਇੱਕ ਇਨਕਲਾਬੀ ਜ਼ਮੀਨ ਹੈ, ਪੰਜਾਬ ਦੀ ਮਿੱਟੀ ਵੀ ਜਿਹੜੀ ਹੈ ਇਨਕਲਾਬੀ ਹੈ। ਇਹ ਜਿਹੜੇ ਲੋਕ ਬੇਅਦਬੀ ਕਰਦੇ ਨੇ, ਉਹ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਏਜੰਸੀਆਂ, ਕੁਛ ਨਾ ਕੁਛ ਲੋਕ ਪਿੱਛੇ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਉਸ ਬੇਅਦਬੀ ਦੇ ਜ਼ਰੀਏ ਲੋਕਾਂ ਨੂੰ ਤਕਲੀਫ ਪਹੁੰਚਾਉਣਾ ਚਾਹੁੰਦੇ ਨੇ, ਤੇ ਉਹਦੇ ਖਿਲਾਫ ਐਡਾ ਢੁਕਵਾਂ ਕਾਨੂੰਨ ਹੋਣਾ ਚਾਹੀਦਾ ਹੈ ਕਿ ਦੁਬਾਰਾ ਕੋਈ ਬੰਦਾ ਇਹ ਬੇਅਦਬੀ ਕਰਨ ਬਾਰੇ ਸੋਚੇ ਵੀ ਨਾ, ਉਹਦੇ ਦਿਮਾਗ 'ਚ ਵੀ ਇਹ ਗੱਲ ਨਹੀਂ ਆਉਣੀ ਚਾਹੀਦੀ।
ਮੁਸਲਿਮ ਦੇ ਖਿਲਾਫ ਪ੍ਰੋਪੇਗੈਂਡਾ ਚਲਾਇਆ ਗਿਆ ਕਿ ਜਿੱਥੇ ਵੀ ਦੇਖਦੇ ਸੀ ਉਹਨਾਂ ਨੂੰ ਅੱਤਵਾਦੀ ਕਹਿ ਦਿੱਤਾ ਜਾਂਦਾ ਸੀ। ਦੋਵੇਂ ਘੱਟ ਗਿਣਤੀਆਂ ਜਿਹੜੀਆਂ ਕੌਮਾਂ ਨੇ ਉਹਨਾਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ। ਪਹਿਲਾਂ ਚੰਨੀ ਸਾਹਿਬ ਵੀ ਕਹਿੰਦੇ ਸੀ ਕਿ ਇਨਸਾਫ ਦੇ ਲਈ, ਬੇਅਦਬੀ ਦੇ ਇਨਸਾਫ ਦੇ ਲਈ ਕਾਨੂੰਨ ਬਣਨਾ ਚਾਹੀਦਾ ਹੈ।
ਗੌਰਮੈਂਟਾਂ ਜਿੰਨੀਆਂ ਵੀ ਹੋਣ ਪੂਰੀ ਦੁਨੀਆ ਦੀ, ਉਹਨਾਂ ਨੂੰ ਇੱਕ ਤਕਲੀਫ ਹੈ, ਉਹ ਇਹ ਦੇਖਦੇ ਵੀ ਵੋਟ ਬੈਂਕ ਕਿੱਧਰ ਨੂੰ ਜਾ ਰਿਹਾ। ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਨੇ, ਉਹਨਾਂ ਨੂੰ ਇਹ ਚਾਹੀਦਾ ਕਿ ਹਾਈ ਪਾਵਰ ਕਮੇਟੀ ਬਣਾਉਣ ਔਰ ਭਾਈ ਗੁਰਜੀਤ ਸਿੰਘ ਦੀ ਜਿਹੜੀ ਮੰਗ ਹੈ ਉਹਦੇ ਵਿੱਚ ਵਿਚਾਰੀ ਜਾਵੇ।
ਸਮਾਣਾ ਦੇ ਵਿੱਚ ਖੜੇ ਆ ਜਿੱਥੇ ਬੇਅਦਬੀ ਰੋਕੂ ਮੋਰਚਾ ਚੱਲ ਰਿਹਾ, ਸ਼ਾਹੀ ਇਮਾਮ ਸਾਡੇ ਨਾਲ ਮੌਜੂਦ ਨੇ। ਇਮਾਮ ਸਾਹਿਬ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਜੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤਾਂ ਸਖਤ ਕਾਨੂੰਨ ਬਣਾਇਆ ਜਾਵੇਗਾ, ਪਰ 3.5 ਸਾਲ ਬੀਤ ਚੁੱਕੇ ਨੇ ਤੇ ਹਲੇ ਤੱਕ ਕਾਨੂੰਨ ਦੀ ਮੰਗ ਹੈ ਜਿਹੜੇ ਭਾਈ ਗੁਰਜੀਤ ਸਿੰਘ ਹੋਰੀ ਵੀ ਕਰ ਰਹੇ ਨੇ ਤੇ ਤੁਸੀਂ ਖੁਦ ਵੀ ਪਹੁੰਚੇ ਹੋ ਮੋਰਚੇ ਤੇ, ਹਲੇ ਤੱਕ ਉਹ ਮੰਗ ਪੂਰੀ ਨਹੀਂ ਹੋ ਰਹੀ, ਕਿਵੇਂ ਸਮਝਦੇ ਹੋ ਤੁਸੀਂ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਅੱਜ ਅਸੀਂ ਸਮਾਣੇ ਆਏ ਹਾਂ, ਇੱਥੇ ਟਾਵਰ ਦੇ ਉੱਤੇ ਭਾਈ ਗੁਰਜੀਤ ਸਿੰਘ ਫੌਜੀ ਜਿਹੜੇ ਪਿਛਲੇ 257 ਦਿਨਾਂ ਤੋਂ ਲੱਗੇ ਹੋਏ ਨੇ ਔਰ ਉਹਨਾਂ ਦਾ ਮਕਸਦ ਇਹ ਹੈ ਕਿ ਪੰਜਾਬ 'ਚ ਪਿਛਲੇ 10 ਸਾਲਾਂ 'ਚ ਇੱਕ ਨਵਾਂ ਟ੍ਰੈਂਡ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਚਲਾਉਣਾ ਸ਼ੁਰੂ ਕੀਤਾ ਕਿ ਅਲੱਗ-ਅਲੱਗ ਧਰਮਾਂ ਦੀ ਬੇਅਦਬੀ ਕਰਕੇ ਲੋਕਾਂ ਦੇ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਹਦੇ ਮੁਤਾਲਿਕ ਇੱਕ ਢੁਕਵਾਂ ਕਾਨੂੰਨ ਜਿਹੜਾ ਹੈ ਪੰਜਾਬ ਦੇ ਲੋਕ ਚਾਹੁੰਦੇ ਨੇ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੰਜਾਬ 'ਚ ਵੱਡੇ ਭਰਾ ਸਮਝਣ ਵਾਲੇ ਸਿੱਖ ਪੰਥ ਦੇ ਲੋਕਾਂ ਨੇ ਇਹ ਉਪਰਾਲਾ ਵੀ ਆਪ ਹੀ ਸ਼ੁਰੂ ਕੀਤਾ ਹੈ ਕਿ ਉਹਨਾਂ ਨੇ ਮੰਗ ਕੀਤੀ ਕਿ ਪੰਜਾਬ 'ਚ ਇੱਕ ਢੁਕਵਾਂ ਕਾਨੂੰਨ ਜਿਹੜਾ ਉਹ ਬੇਅਦਬੀਆਂ ਦੇ ਖਿਲਾਫ ਹੋਣਾ ਚਾਹੀਦਾ। ਤੇ ਮੈਂ ਇਹ ਸਮਝਦਾ ਕਿ ਮੰਗ ਬਿਲਕੁਲ ਜਾਇਜ਼ ਹੈ ਔਰ ਸਰਕਾਰ ਜਿਹੜੇ ਅਗਰ ਇਹ ਮੁਸਵਦਾ ਤਿਆਰ ਹੋ ਗਿਆ, ਜਿੱਥੇ ਤੱਕ ਮੈਨੂੰ ਇਤਲਾਹ ਦਿੱਤੀ ਇਹਨਾਂ ਨੇ ਕਨਵੀਨਰ ਸਾਹਿਬ ਨੇ ਕਿ ਇਸ ਕਾਨੂੰਨ ਦਾ ਮੁਸਵਦਾ ਤਿਆਰ ਹੋ ਕੇ ਮੁੱਖ ਮੰਤਰੀ ਸਾਹਿਬ ਕੋਲ ਪਹੁੰਚ ਚੁੱਕਾ ਹੈ, ਤੇ ਮੈਂ ਸਮਝਦਾ ਕਿ ਇਸ ਕਾਨੂੰਨ ਦੇ ਮੁਸਵਦੇ ਤੇ ਇੱਕ ਦਫਾ ਵਿਚਾਰ ਕਰਨ ਤੋਂ ਬਾਅਦ ਆਪਣੀ ਵਿਧਾਨ ਸਭਾ 'ਚ ਤਾਂ ਇਸ ਕਾਨੂੰਨ ਨੂੰ ਬਣਾਉਣਾ ਚਾਹੀਦਾ ਔਰ ਪਾਰਲੀਮੈਂਟ ਨੂੰ ਵੀ ਇੱਕ ਅਧਿਵੇਸ਼ਨ ਦੇ ਜ਼ਰੀਏ ਇਹ ਮੰਗ ਕਰਨੀ ਚਾਹੀਦੀ ਹੈ ਕਿ ਪੰਜਾਬ ਸਮੇਤ ਪੂਰੇ ਭਾਰਤ ਦੇ ਵਿੱਚ ਬੇਅਦਬੀਆਂ ਦੇ ਖਿਲਾਫ ਇੱਕ ਕੜਾ ਜਿਹੜਾ ਮਜ਼ਬੂਤ ਕਾਨੂੰਨ ਬਣਾਉਣਾ ਚਾਹੀਦਾ ਹੈ।
ਅੱਛਾ ਸਰ, ਇੱਕ ਚੀਜ਼ ਹੁੰਦੀ ਹੈ ਕਿ ਇਹ ਕਿਹਾ ਜਾਂਦਾ ਕਿ ਪੰਜਾਬ ਗੁਰੂਆਂ ਪੀਰਾਂ ਦੇ ਨਾਂ ਤੇ ਵਸਦਾ ਹੈ। ਇਹ ਸਭ ਦੇ ਬਾਵਜੂਦ ਲਗਾਤਾਰ ਉਹ ਭਾਵੇਂ ਪਵਿੱਤਰ ਕੁਰਾਨ ਜੀ ਦੀ ਬੇਅਦਬੀ ਹੋਵੇ ਜਾਂ ਫਿਰ ਚਰਚਾਂ ਦੀ ਬੇਅਦਬੀ ਹੋਵੇ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਉਹ ਲਗਾਤਾਰ ਵਾਪਰ
ਅਸਲ 'ਚ ਗੱਲ ਇਹ ਹੈ ਵੀ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਜਿਹੜੀਆਂ ਤਾਕਤਾਂ ਇਨਸਾਨਾਂ ਨੂੰ ਪਰੇਸ਼ਾਨ ਕਰਨਾ ਚਾਹੁੰਦੀਆਂ, ਉਹ ਇਹ ਦੇਖਦੀਆਂ ਵੀ ਕਿਹੜੀ ਕੌਮ, ਕਿਹੜੇ ਸਮਾਜ ਜਾਂ ਕਿਹੜੇ ਸੂਬੇ ਜਾਂ ਕਿਹੜੀ ਮਿੱਟੀ ਜਿਹੜੀ ਹੈ ਤਰੱਕੀ ਕਰ ਰਹੀ ਹੈ। ਪੰਜਾਬ ਕਿਉਂਕਿ ਮੁੱਢ ਤੋਂ ਤੁਸੀਂ ਅਗਰ ਪੰਜਾਬ ਦਾ ਇਤਿਹਾਸ ਚੱਕੋਗੇ ਤੇ ਪੰਜਾਬ ਇੱਕ ਇਨਕਲਾਬੀ ਜ਼ਮੀਨ ਹੈ, ਪੰਜਾਬ ਦੀ ਮਿੱਟੀ ਵੀ ਜਿਹੜੀ ਹੈ ਇਨਕਲਾਬੀ ਹੈ। ਇਸ ਲਈ ਜਦ ਕਦੀ ਵੀ ਉਹਨਾਂ ਨੂੰ ਐਂ ਲੱਗਦਾ ਹੈ ਕਿ ਅਸੀਂ ਅੱਗੇ ਵਧਣ ਵਾਲੇ ਹਾਂ ਤੇ ਉਹ ਕੋਸ਼ਿਸ਼ ਕਰਦੇ ਨੇ ਕਿ ਧਰਮ ਦੇ ਆਧਾਰ ਤੇ ਲੋਕਾਂ 'ਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਜਿਹੜੇ ਲੋਕ ਬੇਅਦਬੀ ਕਰਦੇ ਨੇ, ਉਹ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਏਜੰਸੀਆਂ, ਕੁਛ ਨਾ ਕੁਛ ਲੋਕ ਪਿੱਛੇ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਉਸ ਬੇਅਦਬੀ ਦੇ ਜ਼ਰੀਏ ਲੋਕਾਂ ਨੂੰ ਤਕਲੀਫ ਪਹੁੰਚਾਉਣਾ ਚਾਹੁੰਦੇ ਨੇ। ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਬੇਅਦਬੀ ਦਾ ਜਿਹੜਾ ਮੁਜਰਮ ਹੈ, ਉਸ ਮੁਜਰਮ ਦੀ ਜਿਹੜੀ ਸਜ਼ਾ ਹੈ ਉਹ ਐਸੀ ਹੋਵੇ ਕਿ ਅਗਰ ਉਹ ਕੱਲ੍ਹ ਨੂੰ ਕਿਸੇ ਨੂੰ ਹਾਇਰ ਵੀ ਕਰਦੇ ਕਿ ਵੀ ਆ ਬੇਅਦਬੀ ਕਰ ਲਓ ਜੀ, ਤੇ ਉਹਦੇ ਖਿਲਾਫ ਐਡਾ ਢੁਕਵਾਂ ਕਾਨੂੰਨ ਹੋਣਾ ਚਾਹੀਦਾ ਹੈ ਕਿ ਦੁਬਾਰਾ ਕੋਈ ਬੰਦਾ ਇਹ ਬੇਅਦਬੀ ਕਰਨ ਬਾਰੇ ਸੋਚੇ ਵੀ ਨਾ, ਉਹਦੇ ਦਿਮਾਗ 'ਚ ਵੀ ਇਹ ਗੱਲ ਨਹੀਂ ਆਉਣੀ ਚਾਹੀਦੀ ਹੈ ਜੀ।
ਅੱਛਾ, ਇੱਕ ਚੀਜ਼ ਨਾ ਦੇਖਣ ਨੂੰ ਮਿਲਦੀ ਸੀ ਕਿ ਪਹਿਲਾਂ ਮੁਸਲਿਮ ਦੇ ਖਿਲਾਫ ਪ੍ਰੋਪੋਗੰਡਾ ਚਲਾਇਆ ਗਿਆ ਕਿ ਜਿੱਥੇ ਵੀ ਦੇਖਦੇ ਸੀ ਉਹਨਾਂ ਨੂੰ ਅੱਤਵਾਦੀ ਕਹਿ ਦਿੱਤਾ ਜਾਂਦਾ ਸੀ। ਇਸੇ ਤਰੀਕੇ ਦਾ ਹੁਣ ਸਿੱਖਾਂ ਦੇ ਵਿਰੁੱਧ ਇੱਕ ਪ੍ਰੋਪੋਗੰਡਾ ਕਿ ਵੱਖਵਾਦੀ, ਖਾਲਿਸਤਾਨੀ ਤੇ ਗੈਂਗਸਟਰ ਵਗੈਰਾ ਇਸ ਤਰੀਕੇ ਦਾ ਕਿਹਾ ਜਾਂਦਾ ਕਿ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ ਕਿ ਦੋਵੇਂ ਘੱਟ ਗਿਣਤੀਆਂ ਜਿਹੜੀਆਂ ਕੌਮਾਂ ਨੇ ਉਹਨਾਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ?
ਭਾਰਤ ਦੀ ਜੰਗੇ ਆਜ਼ਾਦੀ ਅਗਰ ਦੇਖੋਗੇ ਤੇ ਜਿੱਡੀਆਂ ਕੁਰਬਾਨੀਆਂ ਮੁਸਲਮਾਨਾਂ ਨੇ, ਸਿੱਖਾਂ ਨੇ, ਹਿੰਦੂਆਂ ਨੇ, ਪੰਜਾਬ ਸਮੇਤ ਪੂਰੇ ਦੇਸ਼ ਦੀਆਂ ਘੱਟ ਗਿਣਤੀਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਤਾਂ ਕੋਈ ਦੂਸਰਾ ਤੋੜ ਹੀ ਨਹੀਂ ਹੈ। ਤੇ ਮੈਂ ਸਮਝਦਾ ਕਿ ਉਹਨਾਂ ਕੁਰਬਾਨੀਆਂ ਦੇ ਉੱਤੇ ਮਿੱਟੀ ਪਾਉਣ ਦੇ ਲਈ, ਉਹਨਾਂ ਕੁਰਬਾਨੀਆਂ ਨੂੰ ਹਟਾਉਣ ਦੇ ਲਈ ਐਸੀਆਂ ਸਾਜ਼ਿਸ਼ਾਂ ਸਮੇਂ-ਸਮੇਂ ਸਿਰ ਜਿਹੜੀਆਂ ਉਹ ਕਰਦੇ ਨੇ।
ਅੱਛਾ, ਤੁਸੀਂ ਦੇਖਿਆ ਕਿ ਪਹਿਲਾਂ ਚੰਨੀ ਸਾਹਿਬ ਵੀ ਕਹਿੰਦੇ ਸੀ ਕਿ ਇਨਸਾਫ ਦੇ ਲਈ, ਬੇਅਦਬੀ ਦੇ ਇਨਸਾਫ ਦੇ ਲਈ ਕਾਨੂੰਨ ਬਣਨਾ ਚਾਹੀਦਾ ਹੈ, ਤੇ ਹੁਣ ਮੁੱਖ ਮੰਤਰੀ ਸਾਹਿਬ ਵੀ ਇਹ ਗੱਲ ਕਹਿੰਦੇ ਸੀ, ਤੇ ਰੁਕਾਵਟ ਕਿੱਥੇ ਆ ਜਾਂਦੀ ਹੈ ਸਰਕਾਰਾਂ ਵੱਲੋਂ?
ਇੱਦਾਂ ਆ ਜਾਂਦੀ ਹੈ ਕਿ ਕਈ ਵਾਰੀ ਜਿਹੜੀ ਆਵਾਜ਼ ਹੈ ਸਾਡੀ, ਜਦੋਂ ਆਪਾਂ ਲੋਕ ਆਵਾਜ਼ ਚੱਕਦੇ ਹਾਂ, ਤੇ ਇਹ ਕੀ ਹੈ, ਗੌਰਮੈਂਟਾਂ ਜਿੰਨੀਆਂ ਵੀ ਹੋਣ ਪੂਰੀ ਦੁਨੀਆ ਦੀ, ਉਹਨਾਂ ਨੂੰ ਇੱਕ ਤਕਲੀਫ ਹੈ, ਉਹ ਇਹ ਦੇਖਦੇ ਵੀ ਵੋਟ ਬੈਂਕ ਕਿੱਧਰ ਨੂੰ ਜਾ ਰਿਹਾ। ਅਸੀਂ ਲੋਕ ਜਿਹੜੇ ਰੈਵੋਲੂਸ਼ਨਰੀ ਲੋਕ ਹੋ, ਤੁਸੀਂ ਜਦੋਂ ਗੱਲ ਕਰਦੇ ਹੋ ਤੇ ਤੁਹਾਨੂੰ ਇਸ ਗੱਲ ਦਾ ਵੀ ਯਕੀਨ ਹੋਣਾ ਚਾਹੀਦਾ ਹੈ ਕਿ ਤੁਹਾਡੇ ਨਾਲ ਪੂਰੀ ਲੱਖਾਂ ਜਨਤਾ ਜਿਹੜੀਆਂ ਜੁੜੀਆਂ ਹੋਈਆਂ। ਅਗਰ ਆਵਾਮ ਤੁਹਾਡੇ ਨਾਲ ਹੈ ਤੇ ਤੁਸੀਂ ਜਿਹੜੀ ਵੀ ਮੰਗ ਕਰੋਗੇ, ਮੈਂ ਸਮਝਦਾ ਉਹ ਨਾਲ ਦੀ ਨਾਲ ਉਹਦੇ ਉੱਤੇ ਅਮਲ ਦਰਾਮਦ ਹੋਣਾ ਸ਼ੁਰੂ ਹੋ ਜਾਏਗਾ। ਇਸ ਲਈ ਧਾਰਮਿਕ ਲੋਕਾਂ ਨੂੰ ਵੀ ਇਹ ਚਾਹੀਦਾ ਹੈ ਕਿ ਉਹ ਸਿਆਸਤ ਤੋਂ ਬਹੁਤ ਜ਼ਿਆਦਾ ਦੂਰ ਨਾ ਰਹਿਣ, ਸਿਆਸਤਦਾਨਾਂ ਨੂੰ ਇਕੱਲਾ ਆਸ਼ੀਰਵਾਦ ਨਾ ਦੇਣ। ਜਦੋਂ ਕਿ ਧਰਮ ਨੂੰ ਲੋੜ ਪੈਂਦੀ ਹੈ, ਧਰਮ ਦੀ ਰੱਖਿਆ ਦੀ ਲੋੜ ਪੈਂਦੀ ਹੈ, ਧਰਮ ਦੇ ਖਿਲਾਫ ਬੋਲਣ ਵਾਲਿਆਂ ਨੂੰ ਸਜ਼ਾ ਦੇਣ ਦੀ ਲੋੜ ਪੈਂਦੀ ਹੈ, ਉਦੋਂ ਉਹਨਾਂ ਦੀ ਜ਼ਿੰਮੇਵਾਰੀ ਯਾਦ ਦਿਲਾਉਣ। ਔਰ ਅਗਰ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਤੇ ਫਿਰ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤੇ ਫਿਰ ਉਸ ਵੇਲੇ ਕੋਰਾ ਜਵਾਬ ਦੇਣ ਦੀ ਵੀ ਹਿੰਮਤ ਆਪਣੇ ਕੋਲ ਰੱਖਣ।
ਅੱਛਾ, ਇੱਕ ਚੀਜ਼ ਹੋਰ ਹੈ ਕਿ ਲਗਾਤਾਰ ਹਾਲਾਤ ਨੇ ਜਿਹੜੇ ਉਰੇ ਪਹਿਲਾਂ ਪ੍ਰੋਟੈਸਟ ਵੀ ਹੋ ਕੇ ਹਟਿਆ ਤੇ ਪਿਛਲੀ ਵਾਰ ਪ੍ਰਸ਼ਾਸਨ ਨੇ ਵਾਅਦਾ ਵੀ ਕਰਿਆ ਸੀ ਕਿ ਇਸ ਮਸਲੇ ਦਾ ਹੱਲ ਕੱਢਿਆ ਜਾਵੇਗਾ, ਤੇ ਅੱਜ ਫਿਰ ਤੋਂ ਮਹਾਪੰਚਾਇਤ ਬੁਲਾਈ।
ਬਹੁਤ ਵੱਡਾ ਹੈ, ਮਸਲਾ ਕੋਈ ਛੋਟਾ ਨਹੀਂ ਹੈ, ਮਸਲਾ ਬਹੁਤ ਵੱਡਾ ਹੈ। ਔਰ ਮੈਂ ਕਹਿਣਾ ਚਾਹੁੰਦਾ ਪੂਰੇ ਪੰਜਾਬ ਦੇ ਜਿੰਨੇ ਮੋਢੀ ਨੇ, ਧਰਮਾਂ ਦੇ ਆਗੂ ਨੇ, ਔਰ ਉਹਨਾਂ ਨੂੰ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਨੇ, ਉਹਨਾਂ ਨੂੰ ਇਹ ਚਾਹੀਦਾ ਹੈ ਕਿ ਹਾਈ ਪਾਵਰ ਕਮੇਟੀ ਬਣਾਉਣ ਔਰ ਭਾਈ ਗੁਰਜੀਤ ਸਿੰਘ ਦੀ ਜਿਹੜੀ ਮੰਗ ਹੈ ਉਹਦੇ ਵਿੱਚ ਵਿਚਾਰੀ ਜਾਵੇ, ਔਰ ਉਹ ਕਮੇਟੀ ਜਦੋਂ ਸਰਕਾਰ ਦੇ ਬਰਾਬਰ ਟੇਬਲ ਤੇ ਬਹਿ ਕੇ ਗੱਲ ਕਰੇਗੀ ਤੇ ਕਾਨੂੰਨ ਦਾ ਮੁਸੱਵਦਾ ਜਿਹੜਾ ਕਾਨੂੰਨ ਦੇ ਵਿੱਚ ਤਬਦੀਲ।
ਅੱਛਾ, ਮੇਰਾ ਲਾਸਟ ਸਵਾਲ ਹੈ, ਤੇ ਜਦ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਕਿ ਇਹ ਤਾਂ ਸੂਬਾ ਸਰਕਾਰ ਦਾ ਵਿਸ਼ਾ ਹੀ ਨਹੀਂ, ਇਹ ਤਾਂ ਕੇਂਦਰ ਸਰਕਾਰ ਨਾਲ ਵਿਸ਼ਾ।
ਵਿਸ਼ਾ ਤਾਂ ਕੇਂਦਰ ਸਰਕਾਰ ਦਾ, ਇਹ ਤਾਂ ਸਭ ਨੂੰ ਪਤਾ ਹੈ ਕਿ ਅਦਾਲਤ 'ਚ ਜਦੋਂ ਜੱਜ ਕੋਈ ਜੱਜਮੈਂਟ ਦਿੰਦਾ ਹੈ, ਉਹ ਜਿਹੜਾ ਕਾਨੂੰਨ ਹੁੰਦਾ ਉਹ ਪਾਰਲੀਮੈਂਟ ਤੋਂ ਹੀ ਬਣ ਕੇ ਆਉਂਦਾ। ਲੇਕਿਨ ਪੰਜਾਬ ਸਰਕਾਰ ਨੂੰ ਵੀ ਇਹ ਚਾਹੀਦਾ ਹੈ ਕਿ ਉਸ ਕਾਨੂੰਨ ਨੂੰ ਲਾਗੂ ਕਰਾਉਣ ਦੇ ਲਈ ਇੱਕ ਅਧਿਵੇਸ਼ਨ ਮੰਗਾਵੇ, ਔਰ ਫਿਰ ਵੀ ਸਟੇਟ ਲੈਵਲ ਦੇ ਉੱਤੇ ਅਸੀਂ ਜੋ ਕਰ ਸਕਦੇ ਹਾਂ, ਜੋ ਸਾਡੇ ਇਖਤਿਆਰਾਤ ਹੈਗੇ ਆ ਸਟੇਟ ਐਕਟ ਦੇ ਵਿੱਚ, ਅਗਰ ਜੋ ਵੱਧ ਤੋਂ ਵੱਧ ਆਪਾਂ ਕਰ ਸਕਦੇ ਹਾਂ ਉਹ ਕਰਨਾ ਚਾਹੀਦਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।